ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਸਹਿਯੋਗ ਦਾ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਇਹ ਜੋ ਕਿ ਫਿਰ ਤੋਂ ਹੁਣ ਹਲਚਲ ਹੋ ਰਹੀ ਹੈ। ਅੱਜ ਜੋ ਕਿ ਤੁਸੀਂ ਵੇਖਿਆ ਹੋਵੇਗਾ ਕਿ ਦਿਨ ਵੀ ਕਿੰਨੀ ਗਰਮਾਹਟ ਬਣੀ ਰਹੀ ਹੈ। ਸੋ ਇਸ ਦਾ ਸਿੱਧਾ ਮਤਲਬ ਇਹ ਹੈ ਕਿ ਕੱਲ੍ਹ ਜੋ ਕਿ ਉੱਨੀ ਜਾਂ ਪਰਸੋਂ ਵੀਹ ਤਰੀਕ ਨੂੰ ਇੱਕ ਫਿਰ ਤੋਂ ਦਰਮਿਆਨੇ ਪੱਧਰ ਦਾ ਸਭ ਪੱਛਮੀ ਸਿਸਟਮ ਪਹੁੰਚ ਰਿਹਾ। ਇਸ ਦਾ ਅਸਰ jammu kashmir, srinagar, Leh Ladakh ਅਤੇ ਇੱਧਰ ਆਪਣੇ ਹੋ ਗਏ ਇੱਧਰ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਅਤੇ ਇੱਧਰ panjab ਸਮੇਤ ਉੱਚੇ ਉੱਤਰ ਭਾਰਤ ਨੂੰ, ਇਸ ਵਿੱਚ ਜੋ ਕਿ chandigarh, delhi, ਪੱਛਮੀ ਯੂਪੀ, Haryana, rajasthan, ਲਹਿੰਦਾ ਚੜ੍ਹਦਾ panjab ਸਭ ਕੁਛ ਸ਼ਾਮਲ ਹੋ ਜਾਂਦਾ। ਉਸ ਵਿੱਚ ਜੋ ਕਿ ਵਧੀਆ ਮੀਂਹ ਅਤੇ ਕਈ ਥਾਂ ਤੇਜ਼ ਮੀਂਹ ਅਤੇ ਕਈ ਥਾਂ ਮੋਟੀ ਗੜੇਮਾਰੀ ਅਤੇ ਉਸ ਤੋਂ ਬਾਅਦ ਕਈ ਥਾਂ ਮੋਟੇ ਤੋਂ ਮੋਟੇ ਗੜੇਮਾਰੀ ਹੋ ਸਕਦੀ ਹੈ। ਸੋ ਗੜੇਮਾਰੀ ਜ਼ਿਆਦਾ ਹੋ ਸਕਦੀ ਹੈ ਕਈ ਇਲਾਕਿਆਂ ਵਿੱਚ। ਸੋ ਆਪੋ ਆਪਣਾ ਬਚਾਅ ਰੱਖਿਓ, ਕਿਉਂਕਿ ਇਸ ਵਿੱਚ ਬਿਜਲੀ ਡਿੱਗਣ ਦੀ ਘਟਨਾ ਵਾਪਰ ਸਕਦੀਆਂ ਨੇ। ਕੱਲ੍ਹ ਤੋਂ ਜੋ ਕਿ ਪੂਰੇ ਦੀਆਂ ਵਾਪਸੀਆਂ ਪੂਰੇ ਪੂਰਬੀ ਹਵਾ ਦੀ ਵਾਪਸੀ ਹੋ ਰਹੀ ਹੈ। ਉਸ ਦਾ ਮਤਲਬ ਇਹ ਕਿ ਹੁਣ ਜੋ ਕਿ ਹਾਈ ਇੰਡੈਕਸ ਜ਼ਿਆਦਾ ਵਧਿਆ ਹੋਣ ਕਰਕੇ ਜੇਕਰ ਕੱਲ੍ਹ ਦੁਪਹਿਰ ਕੱਲ੍ਹ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗ ਗਈ ਤਾਂ ਫਿਰ ਤੋਂ ਜੋ ਕਿ ਸਿਸਟਮ ਦਾ ਬਸ ਕੰਮ ਖਿੱਚ ਲਿਆ ਇਸਨੇ, ਕਿਉਂਕਿ ਸਿਸਟਮ ਨੇ ਨੂੰ ਜੋ ਕਿ ਪੂਰਬੀ ਹਵਾ 'ਤੇ ਜੋ ਕਿ ਇਸ ਨੂੰ ਹਾਈ ਇੰਡੈਕਸ ਦੀ ਜ਼ਰੂਰਤ ਜ਼ਿਆਦਾ ਪੈਂਦੀ ਹੈ। ਕੱਲ੍ਹ ਬੰਗਾਲ ਦੀ ਖਾੜੀ ਅਤੇ ਅਰਬ ਸਾਗਰ ਤੋਂ ਹਵਾਵਾਂ ਦੀ ਸਪੋਰਟ ਮਿਲੇਗੀ ਇਸ ਨੂੰ, ਇਸ ਨਾਲ ਇਹ ਹੋਰ ਮਜ਼ਬੂਤ ਹੋਵੇਗਾ ਅਤੇ ਕਈ ਥਾਂ ਮੋਟੀ ਗੜੇਮਾਰੀ ਵੀ ਕਰ ਸਕਦਾ ਅਤੇ ਹੋਵੇਗੀ ਜ਼ਰੂਰ। ਅਤੇ ਜੇਕਰ ਸ਼ਾਮ ਪਰੰਤੂ ਸ਼ਾਮ ਨੂੰ ਜਦੋਂ ਵੀ ਕਿਤੇ ਕਾਲੇ ਬੱਦਲਾਂ ਦੇ ਕਾਲੇ ਬੱਦਲ ਹੋਣਗੇ ਤਾਂ ਜੋ ਗੜੇਮਾਰੀ ਕਰਦੇ ਹੋਣਗੇ, ਤਾਂ ਪੱਛਮ ਵਿੱਚੋਂ ਜਦੋਂ ਸੂਰਜ ਨਿਕਲੇਗਾ ਤਾਂ ਤੁਹਾਨੂੰ ਉਸ ਵਿੱਚੋਂ ਹੀਰਿਆਂ ਵਰਗੇ ਜੋ ਕਿ ਗੜੇ ਦੇਖਣ ਨੂੰ ਮਿਲਣਗੇ। ਸੋ ਇਹ ਕੁਦਰਤ ਦਾ ਆਪਣਾ ਆਪਣਾ ਪੇਸ਼ ਹੈ, ਅਸੀਂ ਇਸ ਨੂੰ ਬਿਆਨ ਨਹੀਂ ਕਰ ਸਕਦੇ ਕਿਵੇਂ ਹੋਵੇਗਾ, ਪਰੰਤੂ ਪਰਮਾਤਮਾ ਸਭ ਦੀ ਰਾਖੀ ਲਈ ਬੈਠਾ ਹੈ। ਅਤੇ ਆਪੋ ਆਪਣੇ ਜੋ ਤੁਸੀਂ ਖੇਤੀਬਾੜੀ ਦਾ ਕੰਮ ਲੱਗੇ ਹੋਏ ਨੇ, ਤੁਸੀਂ ਇੱਕੀ ਫਰਵਰੀ ਤੋਂ ਫਿਰ ਤੋਂ ਸ਼ੁਰੂ ਕਰ ਸਕਦੇ ਹੋ, ਕਿਉਂਕਿ ਕੱਲ੍ਹ ਪਰਸੋਂ ਤੋਂ ਇਹ ਸਿਸਟਮ ਨੇ ਪੂਰੇ ਉੱਤਰ ਭਾਰਤ ਨੂੰ ਆਪਣੇ ਜੋ ਕਿ ਬੁੱਕਲ ਵਿੱਚ ਲੈ ਲੈਣਾ ਅਤੇ ਫਿਰ ਤੋਂ ਠੰਡ ਦੀ ਸ਼ੁਰੂਆਤ ਹੋ ਜਾਵੇਗੀ, ਜੋ ਕਿ ਤਾਪਮਾਨ ਹੁਣ ਵਧੇ ਹੋਏ ਸਨ, ਲਗਭਗ ਇੱਕੀ ਪੰਜਾਹ ਤੱਕ ਪਹੁੰਚੇ, ਲਗਭਗ ਥੋੜ੍ਹੇ ਬਹੁਤੇ ਘੱਟ ਜਾਣਗੇ ਅਤੇ ਫਿਰ ਤੋਂ ਜੋ ਕਿ ਤਰੀਕ ਤੋਂ ਧੁੰਦ ਧੁੰਦ ਪਵੇਗੀ। ਬਾਕੀ ਤੁਹਾਡੇ ਅਪਡੇਟ ਕਰ ਦੇਵਾਂਗੇ। ਉਸ ਤੋਂ ਬਾਅਦ ਜੋ ਕਿ ਉੱਤਰ ਪੱਛਮ ਦੀ ਠੰਡੀ ਪੂਰੀ ਸ਼ੀਤ ਹਵਾ ਚੱਲੇਗੀ, ਇਸ ਨਾਲ ਹੱਥ ਪੈਰ ਸੁੰਨ ਹੋਵੇਗੀ। ਬਾਕੀ ਪਰਮਾਤਮਾ ਸਭ ਜਾਣੀ ਜਾਣ ਹੈ। ਅਤੇ ਕੱਲ੍ਹ ਨੂੰ ਜੋ ਉੱਤਰ ਪੱਛਮੀ ਹਵਾ ਬੰਦ ਹੋ ਜਾਣਗੇ ਅਤੇ ਪੂਰਬੀ ਹਵਾ ਚੱਲੇਗੀ, ਇਸ ਨਾਲ ਇਸ ਨਾਲ ਸਿਸਟਮ ਨੂੰ ਹੋਰ ਪਾਣੀ ਮਿਲੇਗਾ ਅਤੇ ਹੋਰ ਮਜ਼ਬੂਤ ਹੋ ਕੇ ਬਾਹਰ ਭਾਰੀ ਮੀਂਹ ਅਤੇ ਗੜੇਮਾਰੀ ਕਰੇਗਾ। ਧੰਨਵਾਦ।